ਫਰਮਾਂ ਜਿਹੜੀਆਂ ਨੇ ਜਾਅਲੀ ਬਿੱਲ ਕੱਟਦੀਆਂ ਸੀ, ਜਾਅਲੀ ਬਿੱਲ ਕੱਟ ਕੇ, ਫਰਜ਼ੀ ਬਿੱਲ ਕੱਟ ਕੇ, ਫੇਕ ਬਿੱਲ ਕੱਟ ਕੇ ਜਿਹੜਾ ਉਹ ਆਈਟੀਸੀ ਯਾਨੀ ਇਨਪੁਟ ਕ੍ਰੈਡਿਟ ਜਿਹੜਾ ਉਹ ਕਲੇਮ ਕਰਦੀਆਂ ਸੀਗੀਆਂ। ਪੰਜਾਬ ਦੇ ਅੰਦਰ ਜਿਹੜੀਆਂ ਅਸੀਂ ਪਿਛਲੇ 2-3 ਦਿਨਾਂ 'ਚ ਫੜੀਆਂ ਨੇਗੀਆਂ, 195 ਫਰਮਾਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਨੇਗੀਆਂ, ਜਿਨ੍ਹਾਂ ਦੇ ਅੰਦਰੋਂ 126 ਫਰਮਾਂ ਸੈਂਟਰ ਸਰਕਾਰ ਕੋਲ ਰਜਿਸਟਰਡ ਸੀਗੀਆਂ, ਦੂਜੀਆਂ ਫਰਮਾਂ ਜਿਹੜੀਆਂ ਉਹ ਪੰਜਾਬ ਸਰਕਾਰ ਕੋਲ ਰਜਿਸਟਰਡ। ਉਹ ਸਾਰੀਆਂ ਦਾ ਪਰਦਾਫਾਸ਼ ਹੋਇਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਆ। ਸੋ ਬਿਲਕੁਲ ਪੰਜਾਬ ਦੇ ਅੰਦਰ ਜਾਅਲੀ ਫਰਜ਼ੀ ਕੰਮ ਕਰਨ ਵਾਲਾ ਕੋਈ ਵੀ ਵਿਅਕਤੀ ਬਖਸ਼ਿਆ ਨਹੀਂ ਜਾਊਗਾ। ਪਰ ਲੇਕਿਨ ਕੁਝ ਫਰਮਾਂ ਜਿਹੜੀਆਂ ਮੈਂ ਸਮਝਦਾ ਉਹ ਜਾਅਲੀ ਕੰਮ ਕਰਦੀਆਂ ਸੀ, ਉਹਨਾਂ ਦੇ ਖਿਲਾਫ ਸ਼ਿਕੰਜਾ ਜਿਹੜਾ ਹੋਰ ਵੀ ਕੱਸਿਆ ਜਾਊਗਾ। ਜਿਹੜਾ ਪੰਜਾਬ ਦੇ ਅੰਦਰ ਕੋਈ ਜਾਅਲੀ ਫਰਜ਼ੀ ਬਿੱਲ ਕੱਟੂਗਾ, ਫੇਕ ਇਨਵੋਇਸ ਕੱਟੂਗਾ ਔਰ ਕੋਈ ਵੀ ਜਾਅਲੀ ਕੰਮ ਕਰੂਗਾ, ਉਹਦੇ ਖਿਲਾਫ ਕਾਰਵਾਈ ਹੋਣੀ ਹੀ ਹੋਣੀ ਆ।
ਜੀਐਸਟੀ ਕਲੈਕਸ਼ਨ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ ਕਿ ਕਈ ਜਾਅਲੀ ਫਰਮਾਂ ਦੇ ਰਾਹੀਂ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਜੀਐਸਟੀ ਦੀ ਕਲੈਕਸ਼ਨ ਕੀਤੀ ਜਾ ਰਹੀ ਸੀ। ਇਸ ਵਕਤ ਸਾਡੇ ਨਾਲ ਵਿੱਤ ਮੰਤਰੀ harpal cheema ਨੇ। ਚੀਮਾ ਸਾਹਿਬ, ਕਿੰਨੀਆਂ ਕੁ ਉਹ ਜਾਅਲੀ ਫਰਮਾਂ ਸੀਗੀਆਂ ਜਿਸ ਦੇ ਨਾਲ ਰਾਹੀਂ ਜਿਹੜੀ ਹੈ ਜੀਐਸਟੀ ਦੀ ਕਲੈਕਸ਼ਨ ਕੀਤੀ ਜਾ ਰਹੀ ਸੀ ਪਹਿਲਾਂ?
ਪੰਜਾਬ ਦੇ ਅੰਦਰ ਜਿਹੜੀਆਂ ਅਸੀਂ ਪਿਛਲੇ 2-3 ਦਿਨਾਂ 'ਚ ਫੜੀਆਂ ਨੇਗੀਆਂ, 195 ਫਰਮਾਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਨੇਗੀਆਂ, ਜਿਨ੍ਹਾਂ ਦੇ ਅੰਦਰੋਂ 126 ਫਰਮਾਂ ਸੈਂਟਰ ਸਰਕਾਰ ਕੋਲ ਰਜਿਸਟਰਡ ਸੀਗੀਆਂ, ਦੂਜੀਆਂ ਫਰਮਾਂ ਜਿਹੜੀਆਂ ਉਹ ਪੰਜਾਬ ਸਰਕਾਰ ਕੋਲ ਰਜਿਸਟਰਡ ਸੀ। ਇਹ ਫਰਮਾਂ ਜਿਹੜੀਆਂ ਨੇ ਜਾਅਲੀ ਬਿੱਲ ਕੱਟਦੀਆਂ ਸੀ, ਜਾਅਲੀ ਬਿੱਲ ਕੱਟ ਕੇ, ਫਰਜ਼ੀ ਬਿੱਲ ਕੱਟ ਕੇ, ਫੇਕ ਬਿੱਲ ਕੱਟ ਕੇ ਜਿਹੜਾ ਉਹ ਆਈਟੀਸੀ ਯਾਨੀ ਇਨਪੁਟ ਕ੍ਰੈਡਿਟ ਜਿਹੜਾ ਉਹ ਕਲੇਮ ਕਰਦੀਆਂ ਸੀਗੀਆਂ। ਉਹ ਸਾਰੀਆਂ ਦਾ ਪਰਦਾਫਾਸ਼ ਹੋਇਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਆ। ਸੋ ਬਿਲਕੁਲ ਪੰਜਾਬ ਦੇ ਅੰਦਰ ਜਾਅਲੀ ਫਰਜ਼ੀ ਕੰਮ ਕਰਨ ਵਾਲਾ ਕੋਈ ਵੀ ਵਿਅਕਤੀ ਬਖਸ਼ਿਆ ਨਹੀਂ ਜਾਊਗਾ, ਬਲਕਿ ਜਿਹੜੇ ਇਮਾਨਦਾਰ ਟੈਕਸ ਪੇਅਰ ਨੇ ਅਸੀਂ ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਸਨਮਾਨ ਕਰ ਰਹੇ ਹਾਂ। ਉਹ ਸਾਡੇ ਬਹੁਤ ਹੀ ਅੱਛੇ ਟੈਕਸ ਪੇਅਰ ਨੇ, ਪਰ ਲੇਕਿਨ ਕੁਝ ਫਰਮਾਂ ਜਿਹੜੀਆਂ ਮੈਂ ਸਮਝਦਾ ਉਹ ਜਾਅਲੀ ਕੰਮ ਕਰਦੀਆਂ ਸੀ, ਉਹਨਾਂ ਦੇ ਖਿਲਾਫ ਸ਼ਿਕੰਜਾ ਜਿਹੜਾ ਹੋਰ ਵੀ ਕੱਸਿਆ ਜਾਊਗਾ।
ਮਤਲਬ ਸਿੱਧਾ ਸਿੱਧਾ ਜਿਹੜਾ ਹੈ ਸੂਬੇ ਦੇ ਮਾਲੀਏ ਨੂੰ ਚੂਨਾ ਲਗਾਇਆ ਜਾ ਰਿਹਾ ਸੀ ਇਸ ਥਰੂ।
ਬਿਲਕੁਲ ਸੂਬੇ ਦੇ ਮਾਲੀਏ ਨੂੰ ਚੂਨਾ ਲਾਉਣ ਦੀ ਕੋਸ਼ਿਸ਼ ਜਿਹੜੀਆਂ ਫਰਮਾਂ ਕਰ ਰਹੀਆਂ ਸੀ, ਪਰ ਅਸੀਂ ਟਾਈਮ ਸਿਰ ਫੜ ਲਈਆਂ। ਸੋ ਅੱਗੇ ਨੂੰ ਵੀ ਮੈਂ ਵਾਰਨਿੰਗ ਉਹਨਾਂ ਫਰਮਾਂ ਨੂੰ, ਜਿਹੜਾ ਪੰਜਾਬ ਦੇ ਅੰਦਰ ਕੋਈ ਜਾਅਲੀ ਫਰਜ਼ੀ ਬਿੱਲ ਕੱਟੂਗਾ, ਫੇਕ ਇਨਵੋਇਸ ਕੱਟੂਗਾ ਔਰ ਕੋਈ ਵੀ ਜਾਅਲੀ ਕੰਮ ਕਰੂਗਾ, ਉਹਦੇ ਖਿਲਾਫ ਕਾਰਵਾਈ ਹੋਣੀ ਹੀ ਹੋਣੀ ਆ। ਪਰ ਲੇਕਿਨ ਦੂਜੇ ਪਾਸੇ ਅਸੀਂ ਟੈਕਸ ਪੇਅਰ ਜਿਹੜਾ ਇਮਾਨਦਾਰ ਟੈਕਸ ਪੇਅਰ ਆ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਦੇ ਨਾਲ ਡਟ ਕੇ ਖੜੇ ਨੇਗੇ।
ਹੁਣ ਕੀ ਕੁਝ ਐਕਸ਼ਨ ਲਿਆ ਗਿਆ ਇਹਨਾਂ ਫਰਮਾਂ ਦੇ ਉੱਤੇ?
ਉਹਨਾਂ ਸਾਰੀਆਂ ਫਰਮਾਂ ਦੀ ਰਜਿਸਟ੍ਰੇਸ਼ਨ ਜਿਹੜੀ ਆ ਰੱਦ ਕਰ ਦਿੱਤੀ ਗਈ ਹੈਗੀ। ਸੋ ਉਹਨਾਂ ਦੇ ਖਿਲਾਫ ਜਿਹੜਾ ਵੀ ਐਕਸ਼ਨ ਬਣਦਾ ਉਹ ਲੈ ਰਹੇ ਹਾਂਗੇ, ਰਿਕਵਰੀ ਜਿਹੜੀ ਆ ਹੋ ਰਹੀ ਹੈਗੀ। ਸੋ ਬਿਲਕੁਲ ਕਿਸੇ ਵੀ ਫਰਮ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜੀਆਂ ਫੇਕ ਬਿਲਿੰਗ ਦਾ ਕੰਮ ਕਰਦੀਆਂ ਨੇ।
ਔਰ ਹੁਣ ਅਗਰ ਕੰਪੇਅਰ ਕਰੀਏ ਪਿਛਲੀਆਂ ਸਰਕਾਰਾਂ ਦੇ ਨਾਲ ਤਾਂ ਜੀਐਸਟੀ ਕਲੈਕਸ਼ਨ ਦੇ ਵਿੱਚ ਕੋਈ ਫਰਕ ਹੈ?
ਬਿਲਕੁਲ, ਉਹਨਾਂ ਦੇ 5 ਸਾਲ, ਸਾਡੇ 3 ਸਾਲ। ਉਹਨਾਂ ਨੇ 5 ਸਾਲ 'ਚ ਉਹਨਾਂ ਟੈਕਸ ਕਲੈਕਸ਼ਨ ਕੀਤੀ, ਅਸੀਂ 3 ਸਾਲਾਂ 'ਚ ਉਨੀ ਟੈਕਸ ਕਲੈਕਸ਼ਨ ਕੀਤੀ ਹੈ। ਇੱਥੋਂ ਪਤਾ ਲੱਗਦਾ ਗਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ, ਕਿਉਂਕਿ aam aadmiparty ਦੀ ਬੁਨਿਆਦ ਇਮਾਨਦਾਰੀ ਦੇ ਉੱਤੇ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਨੇਗੀਆਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਹਦਾਇਤ ਆ ਕਿ ਇਮਾਨਦਾਰੀ ਨਾਲ ਕੰਮ ਕਰੋ, ਔਰ ਬਿਲਕੁਲ ਉਸ ਇਮਾਨਦਾਰੀ ਦਾ ਅਸਰ ਦੇਖਣ ਨੂੰ ਮਿਲ ਰਿਹਾ ਕਿ ਜਿੰਨਾ ਮਾਲੀਆ ਕਾਂਗਰਸ ਪਾਰਟੀ ਨੇ 5 ਸਾਲਾਂ 'ਚ ਇਕੱਠਾ ਕੀਤਾ ਸੀ, 3 ਸਾਲਾਂ 'ਚ ਓਨਾ ਮਾਲੀਆ ਸਾਡੇ ਖਜ਼ਾਨੇ 'ਚ ਆ ਚੁੱਕਿਆ ਹੈਗਾ।
ਚੀਮਾ ਸਾਹਿਬ, ਇਮਾਨਦਾਰੀ ਦੀ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਜਨਤਾ ਦਰਬਾਰ ਲਗਾਇਆ ਹੈ, ਕੀ ਇਸ ਇਮਾਨਦਾਰ ਸਰਕਾਰ ਦੇ ਚੱਲਦਿਆਂ ਕਿੰਨੀਆਂ ਕੁ ਲੋਕਾਂ ਨੂੰ ਕਿਵੇਂ ਦੀਆਂ ਮੁਸ਼ਕਲਾਂ ਆ ਰਹੀਆਂ ਸੀ? ਕੀ ਕੁਝ ਮੁਸ਼ਕਲਾਂ ਅੱਜ ਲੋਕਾਂ ਨੇ ਤੁਹਾਡੇ ਸਾਹਮਣੇ ਰੱਖੀਆਂ?
ਦੇਖੋ, ਬਹੁਤ ਸਾਰੀਆਂ ਮੁਸ਼ਕਲਾਂ ਲੈ ਕੇ ਲੋਕ ਆਪਣੇ ਆਪਣੇ ਹਲਕਿਆਂ ਤੋਂ, ਆਪਣੇ ਆਪਣੇ ਪਿੰਡਾਂ ਤੋਂ, ਸ਼ਹਿਰਾਂ ਤੋਂ ਆਉਂਦੇ ਨੇ ਕਿ ਸੋ ਉਹਨਾਂ ਹਲਕਿਆਂ 'ਚ ਕਈ ਵਾਰ ਤਾਂ ਉਹਨਾਂ ਦੇ ਪਰਿਵਾਰਕ ਹੁੰਦੀਆਂ ਨੇਗੀਆਂ, ਕਈ ਵਾਰ ਕੋਈ ਪਿੰਡਾਂ ਦੀਆਂ ਹੁੰਦੀਆਂ ਨੇ, ਕਈ ਵਾਰ ਗਲੀਆਂ ਦੀਆਂ, ਕਈ ਵਾਰ ਜਿਹੜੀਆਂ ਮੈਂ ਅੱਜ ਜੋ ਦੇਖੀਆਂ ਖਾਸ ਤੌਰ 'ਤੇ ਉਹ ਦੇਖੀਆਂ ਕਿ ਪਿੰਡਾਂ ਦੇ ਅੰਦਰ ਬਹੁਤ ਭਾਰੀ ਉਤਸ਼ਾਹ ਗਾ ਕਿ ਅਸੀਂ ਨਹਿਰੀ ਪਾਣੀ ਆਪਣੇ ਖੇਤ ਤੱਕ ਲੈ ਕੇ ਜਾਣਾ ਗਾ, ਪਾਈਪਾਂ ਪਵਾਉਣ ਵਾਲੀਆਂ, ਯਾਨੀ ਨਹਿਰੀ ਪਾਈਪਾਂ ਕਿਵੇਂ ਪਾਈਆਂ ਜਾਣ, ਉਸ ਗੱਲ ਨੂੰ ਲੈ ਕੇ ਲੋਕ ਬਹੁਤ ਉਤਸ਼ਾਹਿਤ ਨੇ। ਹਰ ਰੋਜ਼ ਕੋਈ ਨਾ ਕੋਈ ਅਰਜ਼ੀ ਆਉਂਦੀ ਆ, ਅਸੀਂ ਲਗਭਗ ਸਾਰੀਆਂ ਪਾਸ ਕਰ ਦਿਆਂਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਗਾ, aam aadmiparty ਦਾ ਸੁਪਨਾ ਗਾ ਕਿ ਅਸੀਂ ਜਿਹੜਾ ਨਹਿਰੀ ਪਾਣੀ ਆ ਉਹਦੀ 100% ਵਰਤੋਂ ਜਿਹੜੀ ਆ ਉਹ ਆਪਣੇ ਖੇਤਾਂ 'ਚ ਕਰੀਏ। ਹੁਣ ਜਦੋਂ ਨਹਿਰੀ ਪਾਣੀ ਦੀ ਵਰਤੋਂ ਵਧੂਗੀ, ਧਰਤੀ ਹੇਠਲਾ ਪਾਣੀ ਜਿਹੜਾ ਬਚੂਗਾ, ਕਿਉਂਕਿ ਇਸ ਸਮੇਂ ਧਰਤੀ ਹੇਠਲਾ ਪਾਣੀ ਬਚਾਉਣਾ ਬਹੁਤ ਜ਼ਰੂਰਤ ਆ। ਲਗਭਗ ਪੰਜਾਬ ਦੇ 153 ਜ਼ੋਨਾਂ 'ਚੋਂ 117 ਜ਼ੋਨ ਜਿਹੜੇ ਨੇ ਉਹ ਬਲੈਕ ਹੋ ਚੁੱਕੇ ਨੇ, ਕਾਲੇ ਹੋ ਚੁੱਕੇ ਨੇ, ਡਾਰਕ ਹੋ ਚੁੱਕੇ ਨੇ, ਉਹਨਾਂ 'ਚ ਪਾਣੀ ਖਤਮ ਹੋ ਰਿਹਾ ਹੈਗਾ। ਸੋ ਮੈਂ ਸਮਝਦਾ ਉਹਦੇ ਲਈ ਅਸੀਂ ਜਿਹੜੀ ਸਰਕਾਰ ਆ ਉਹ ਬਹੁਤ ਅੱਛੇ ਕਦਮ ਚੱਕ ਰਹੀ ਆ।
ਪਾਣੀਆਂ ਨੂੰ ਬਚਾਉਣ ਦੀ ਲੜਾਈ ਵੀ ਲੜੀ ਜਾ ਰਹੀ ਹੈ। ਬੀਤੇ ਦਿਨੀ ਵੀ ਮੁੱਖ ਮੰਤਰੀ ਉੱਥੇ ਨੰਗਲ ਡੈਮ ਤੇ ਹੋ ਕੇ ਆਏ ਨੇ। ਹੁਣ BBMB ਨੂੰ ਲੈ ਕੇ ਜਿਹੜੀ ਰਿਵਿਊ ਪਟੀਸ਼ਨ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਾਈ ਗਈ।
ਬਿਲਕੁਲ, ਪੰਜਾਬ ਕੋਲੇ ਇੱਕ ਵੀ ਬੂੰਦ ਫਾਲਤੂ ਨਹੀਂ ਜਿਹੜੀ ਕਿਸੇ ਗੁਆਂਢੀ ਰਾਜਾਂ ਨੂੰ ਦੇ ਸਕੀ। ਜਿੰਨਾ ਪਾਣੀ ਅਲੋਟਡ ਆ ਆਲਰੇਡੀ ਉਹ ਅਸੀਂ ਹਰਿਆਣਾ ਨੂੰ ਦੇ ਚੁੱਕੇ ਹਾਂ, ਉਹ ਪਾਣੀ ਜਿਹੜਾ ਅਸੀਂ ਰਾਜਸਥਾਨ ਨੂੰ ਦੇ ਚੁੱਕੇ ਹਾਂ। ਰਾਜਸਥਾਨ ਤੋਂ ਬਲਕਿ ਅਸੀਂ ਐਕਸਟਰਾ ਪਾਣੀ ਇਸ ਲਈ ਦਿੱਤਾ ਗਿਆ ਕਿਉਂਕਿ ਸਾਡੀ ਬਹੁਤ ਸਾਰੀ ਫੌਜ ਜਿਹੜੀ ਆ ਉਹ ਰਾਜਸਥਾਨ ਦੇ ਬਾਰਡਰ 'ਤੇ ਤਾਇਨਾਤ ਸੀਗੀ। ਉਸ ਬਾਰਡਰ ਦੇ ਉੱਤੇ ਪਾਣੀ ਦੀ ਜਿਹੜੀ ਬੜੀ ਕਿੱਲਤ ਆਈ ਸੀਗੀ, ਸੋ ਫੌਜੀਆਂ ਨੂੰ ਪਾਣੀ ਦੇਣ ਲਈ ਅਸੀਂ ਐਕਸਟਰਾ ਪਾਣੀ ਦਿੱਤਾ ਗਿਆ, ਪਰ ਲੇਕਿਨ ਸਾਡੇ ਕੋਲੇ ਦੂਜੇ ਰਾਜਾਂ ਲਈ ਜਿਹੜਾ ਪਾਣੀ ਹੈ ਨਹੀਂ। ਸੋ ਇਸ ਗੱਲ ਕਰਕੇ ਜਿਹੜਾ ਆਰਡਰ ਹੋਇਆ ਸੀਗਾ, ਆਨਰੇਬਲ ਹਾਈ ਕੋਰਟ ਨੇ ਆਰਡਰ ਪਾਇਆ ਸੀਗਾ, ਉਹਦੀ ਅਸੀਂ ਰਿਵਿਊ ਪਟੀਸ਼ਨ ਜਿਹੜੀ ਆ ਆਨਰੇਬਲ ਹਾਈ ਕੋਰਟ 'ਚ ਪਾਈ ਹੈਗੀ। ਸੋ ਬੜੀ ਜਲਦੀ ਸੁਣਵਾਈ ਹੋਊਗੀ, ਸੋ ਪੋਜ਼ਿਟਿਵ ਜਿਹੜਾ ਰਿਜ਼ਲਟ ਆ ਉਹ ਪੰਜਾਬ ਦੇ ਹੱਕ 'ਚ ਆਊਗਾ।
ਜੀ, ਮਤਲਬ ਸੀਜ਼ਫਾਇਰ ਹੋ ਗਿਆ, ਕਿ ਹੁਣ ਵੀ ਉਹ ਰਾਜਸਥਾਨ ਜਿਹੜਾ ਪਾਣੀ ਛੱਡਿਆ ਗਿਆ ਸੀ ਉਹ ਜਾਰੀ ਰਹੇ?
ਬਿਲਕੁਲ, ਹਜੇ ਵੀ ਸਾਡੀ ਫੌਜ ਜਿਹੜੀ ਆ ਉਹ ਤਾਇਨਾਤ ਆ, ਹਜੇ ਵੀ ਸਾਡੀ ਫੌਜ ਜਿਹੜੀ ਆ ਬਾਰਡਰ ਦੇ ਉੱਤੇ ਤਾਇਨਾਤ ਆ। ਸੋ ਉਸ ਫੌਜ ਨੂੰ ਭਾਰੀ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਸੋ ਪਾਣੀ ਦੀ ਕਿੱਲਤ ਨੂੰ ਦੇਖਦੇ ਹੋਏ ਐਕਸਟਰਾ ਪਾਣੀ ਛੱਡਿਆ ਗਿਆ।
ਅੱਛਾ, ਸੀਜ਼ਫਾਇਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਨੇ ਕਾਫੀ ਜਿਹੜਾ ਸਫ਼ਰ ਇਹਨਾਂ 3-4 ਦਿਨਾਂ ਦੇ ਵਿੱਚ ਕਰਨਾ ਸੀ, ਹਾਲਾਂਕਿ ਸਾਡੀਆਂ ਫੌਜਾਂ ਨੇ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ, ਪਰ ਸੀਜ਼ਫਾਇਰ ਦੇ ਨਾਲ, ਕਿਉਂਕਿ ਜੇਕਰ ਜੰਗ ਲੱਗਦੀ ਵੀ ਤਾਂ ਸਭ ਤੋਂ ਵੱਧ ਨੁਕਸਾਨ ਸ਼ਾਇਦ ਪੰਜਾਬ ਦਾ ਹੁੰਦਾ।
ਦੇਖੋ, ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਜਿਹੜਾ ਹਮੇਸ਼ਾ ਜਦੋਂ ਵੀ ਲੜਾਈ ਲੜਦੀ ਆ, ਚਾਹੇ 1962 ਦੀ ਲੜਾਈ ਹੋਵੇ, 1965 ਦੀ ਹੋਵੇ, 1971 ਦੀ ਜੰਗ ਹੋਵੇ, ਇਹਨਾਂ ਜੰਗਾਂ ਦੇ ਦੌਰਾਨ ਪੰਜਾਬ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ। ਇਸ ਵਾਰ ਵੀ ਪੰਜਾਬ ਜਿਹੜਾ ਭਾਰਤ ਦੇ ਮੂਹਰੇ ਖੜ੍ਹਾ ਹੋ ਕੇ ਭਾਰਤ ਦੀ ਏਕਤਾ ਤੇ ਅਖੰਡਤਾ ਲਈ, ਭਾਰਤ ਦੀ ਪ੍ਰਭੂਸੱਤਾ ਦੇ ਲਈ ਮਤਲਬ ਲੜਦਾ ਰਿਹਾ ਗਾ। ਸੋ ਕਾਫੀ ਨੁਕਸਾਨ ਜਿਹੜਾ ਪੰਜਾਬ ਨੂੰ ਝੱਲਣਾ ਪਿਆ ਗਾ। ਸੋ ਮੈਨੂੰ ਪੂਰਨ ਆਸ ਆ ਕਿ ਇਸ ਵਾਰ ਸੈਂਟਰ ਸਰਕਾਰ ਜਿੰਨਾ ਸਾਡਾ ਨੁਕਸਾਨ ਹੋਇਆ ਗਾ ਉਹਦੇ ਲਈ ਇੱਕ ਸਪੈਸ਼ਲ ਪੈਕੇਜ ਜਿਹੜਾ ਉਹ ਪੰਜਾਬ ਨੂੰ ਦੇਊਗੀ, ਸਾਡਾ ਬਣਦਾ ਹੱਕ ਜਿਹੜਾ ਉਹ ਪੰਜਾਬ ਨੂੰ ਮਿਲੂਗਾ।
ਜੀ ਬਿਲਕੁਲ, ਵਿੱਤ ਮੰਤਰੀ harpal cheema ਸਾਡੇ ਨਾਲ ਸੀ। ਇਹ ਜ਼ਰੂਰ ਉਮੀਦ ਜਤਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਨੇ ਬਹਾਦਰੀ ਦੇ ਨਾਲ ਇਸ ਔਖੇ ਸਮੇਂ ਦੇ ਵਿੱਚ ਦੇਸ਼ ਦਾ ਸਾਥ ਦਿੱਤਾ ਹੈ, ਪੰਜਾਬ ਦੀ ਬਹਾਦਰ ਪੁਲਿਸ ਨੇ ਸਾਥ ਦਿੱਤਾ ਹੈ, ਤਾਂ ਉਸ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਕੇਂਦਰ ਸਰਕਾਰ ਵੀ ਪੰਜਾਬ ਦੇ ਬਾਰੇ ਸੋਚੇਗੀ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।